ਅੱਜ ਮਿਤੀ 15/9/25 ਨੂੰ ਸਮੂਹ ਨਗਰ ਨਿਵਾਸੀ ਅਤੇ ਨਗਰ ਪੰਚਾਇਤ ਕੱਟੂ ਬਰਨਾਲਾ ਵੱਲੋਂ ਇੱਕ ਇਤਿਹਾਸਕ ਫੈਸਲਾ ਕੀਤਾ ਗਿਆ ਹੈ, ਜਿਸ ਦੀਆਂ ਸ਼ਰਤਾਂ ਨਿਮਨ ਅਨੁਸਾਰ ਹਨ। ਮਤਾ ਨੰਬਰ 1, ਅਗਰ ਪਿੰਡ ਕੱਟੂ ਦਾ ਕੋਈ ਵੀ ਲੜਕਾ ਜਾਂ ਲੜਕੀ ਜੋ ਪਿੰਡ ਦੇ ਰਹਿਣ ਵਾਲੇ ਹਨ, ਆਪਸ ਵਿੱਚ ਸ਼ਾਦੀ, ਕੋਰਟ ਮੈਰਿਜ, ਕਰੇਵਾ ਨਾਮਾ ਆਦਿਕ ਕਰਵਾਉਂਦੇ ਹਨ, ਤਾਂ ਉਹਨਾਂ ਦਾ ਪਿੰਡ ਵਿੱਚ ਬਤੌਰ ਪਤੀ ਪਤਨੀ ਰਹਿਣ ਦਾ ਕੋਈ ਹੱਕ ਨਹੀਂ ਹੋਵੇਗਾ ਅਤੇ ਸਮੂਹ ਪਿੰਡ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਸਹਿਮਤ ਹੋ ਭਾਈ ਸਾਰੇ?
ਸਹਿਮਤ ਆ ਜੀ।
ਮਤਾ ਨੰਬਰ 2।
ਸੁਣ ਲਓ।
ਮਤਾ ਨੰਬਰ 2, ਅਗਰ ਪਿੰਡ ਦਾ ਕੋਈ ਵੀ ਨੌਜਵਾਨ ਲੜਕਾ ਜਾਂ ਲੜਕੀ ਚੋਰੀ ਕਰਦਾ ਜਾਂ ਪਿੰਡ ਦੀ ਸਾਂਝੀ ਥਾਂ, ਸਟੇਡੀਅਮ, ਸ਼ਮਸ਼ਾਨ ਘਾਟ, ਡਿਸਪੈਂਸਰੀ, ਬਿਜਲੀ ਗ੍ਰਿਡ ਜਾਂ ਸੂਏ ਨਾਲੇ ਤੇ ਬੈਠ ਕੇ ਨਸ਼ਾ ਆਦਿ ਕਰਦਾ, ਵਰਤਦਾ ਹੈ ਜਾਂ ਵੇਚਦਾ ਹੈ ਜਾਂ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦਾ ਹੈ, ਤਾਂ ਉਹ ਆਪਣੇ ਨਾਲ ਹੋਣ ਵਾਲੇ ਨਫੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਅਤੇ ਪਿੰਡ ਵੱਲੋਂ ਲਾਏ ਗਏ ਜੁਰਮਾਨੇ ਅਤੇ ਸਜ਼ਾ ਦਾ ਭਾਗੀਦਾਰ ਹੋਵੇਗਾ। ਪਿੰਡ ਦਾ ਕੋਈ ਵੀ ਮੋਹਤਬਰ ਵਿਅਕਤੀ, ਸਰਪੰਚ, ਨੰਬਰਦਾਰ, ਪੰਚ ਇਹਨਾਂ ਦੀ ਜ਼ਾਮਨੀ ਨਹੀਂ ਦੇਵੇਗਾ। ਸਹਿਮਤ ਹੋ ਭਾਈ?
ਹਾਂ, ਸਹਿਮਤ ਹਾਂ ਜੀ।
ਮਤਾ ਨੰਬਰ 3, ਪਿੰਡ ਕੱਟੂ ਦਾ ਕੋਈ ਵੀ ਜ਼ਿਮੀਂਦਾਰ ਜਾਂ ਐਸਸੀ ਭਾਈਚਾਰਾ ਕਿਸੇ ਵੀ ਪ੍ਰਵਾਸੀ ਵਿਅਕਤੀ ਭਈਏ ਨੂੰ ਆਪਣੀ ਜ਼ਮੀਨ ਜਾਇਦਾਦ ਨਹੀਂ ਵੇਚੇਗਾ ਅਤੇ ਨਾ ਹੀ ਕੋਈ ਪਿੰਡ ਦਾ ਨੁਮਾਇੰਦਾ ਕਿਸੇ ਵੀ ਪ੍ਰਵਾਸੀ ਔਰਤ ਜਾਂ ਮਰਦ ਦਾ ਪਿੰਡ ਕੱਟੂ ਦਾ ID proof, Aadhaar card, voter card, ਪਛਾਣ ਪੱਤਰ ਜਾਰੀ ਨਹੀਂ ਕਰਵਾਏਗਾ। ਅਗਰ ਕੋਈ ਵੀ ਉਕਤ ਸ਼ਰਤਾਂ ਦੀ ਉਲੰਘਣਾ ਕਰਦਾ ਫੜਿਆ ਜਾਂਦਾ ਹੈ ਤਾਂ ਸਜ਼ਾ ਤੇ ਜੁਰਮਾਨੇ ਦਾ ਭਾਗੀਦਾਰ ਹੋਵੇਗਾ ਅਤੇ ਪਿੰਡ ਵੱਲੋਂ ਉਸ ਦਾ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਇਹ ਫੈਸਲਾ ਸਮੂਹ ਨਗਰ ਨਿਵਾਸੀਆਂ ਤੇ ਨਗਰ ਪੰਚਾਇਤ ਵੱਲੋਂ ਕੀਤਾ ਗਿਆ ਹੈ, ਜਿਸ ਨੂੰ ਮੰਨਣ ਦਾ ਹਰ ਪਿੰਡ ਵਾਸੀ ਪਾਬੰਦ ਹੋਵੇਗਾ ਅਤੇ ਇਸ ਇਤਿਹਾਸਕ ਫੈਸਲੇ ਦਾ ਸਾਥ ਦੇਣ ਵਾਲੇ ਦਾ ਪਾਬੰਦ ਹੋਵੇਗਾ। ਠੀਕ ਆ ਭਾਈ, ਸਹਿਮਤ ਹੋ?
ਠੀਕ ਆ ਜੀ, ਸਹਿਮਤ ਆ ਜੀ।
ਇੱਕ ਹੋਰ ਗੱਲ ਚਾਹੀਦੀ ਜੀ, ਪਲੀਜ਼।
ਇੱਕ ਮਿੰਟ ਆ ਬੋਲ ਰਹੇ ਬਾਅਦ ਵਿੱਚ ਹਾਂ। ਮਤਾ ਨੰਬਰ 4, ਅਗਰ ਕੋਈ ਜ਼ਿਮੀਂਦਾਰ ਕਿਸੇ ਵੀ ਪ੍ਰਵਾਸੀ ਵਿਅਕਤੀ ਬਤੌਰ ਕਾਮਾ ਸੀਰੀ ਪਾਲੀ ਰੱਖਦਾ ਹੈ ਤਾਂ ਉਸ ਦਾ ਹਰ ਨਫੇ ਨੁਕਸਾਨ ਦਾ ਆਪ ਖੁਦ ਮਾਲਕ ਜ਼ਿੰਮੇਵਾਰ ਹੋਵੇਗਾ।
ਹਾਂ, ਠੀਕ ਹੈ ਜੀ।
ਹਾਂ, ਹੁਣ ਤੁਸੀਂ ਬੋਲੋ।
ਮੇਰੀ ਬੇਨਤੀ ਇਹ ਹੈ ਜੀ।
ਇੱਕ ਮਿੰਟ ਚਾਚਾ, ਖੜ ਜਾ, ਲੰਘ ਜਾ।
ਜੇ ਪਿੰਡ ਦੇ ਵਿੱਚ ਕੋਈ ਵੀ ਬਾਹਰੋਂ ਬਾਸ ਇਕੱਠੀ ਕਰਨ ਆਉਂਦਾ ਹੈਗਾ, ਬੇਸ਼ੱਕ ਕੋਈ ਵੀ ਸੰਸਥਾ ਹੋਵੇ, ਉਹਦੇ ਕੋਲੇ ਘੱਟੋ ਘੱਟ ਪੰਚਾਇਤ ਦੀ ਮਨਜ਼ੂਰੀ ਹੋਣੀ ਜ਼ਰੂਰੀ ਹੈ। ਕੋਈ ਦੁਪਹਿਰੇ ਆ ਵੜਦਾ, ਕੋਈ ਸੁਬਾਹ ਆ ਵੜਦਾ, ਕੋਈ ਫਲਾਣੇ ਨੇ ਮੰਗਿਆ, ਕੋਈ ਧਮਕੇ ਨੇ ਮੰਗਿਆ, ਇਹ ਨਹੀਂ ਚਾਹੀਦਾ।
ਕੋਈ ਬੁੜੀ ਘਰੇ
ਸਾਡੇ ਪਿੰਡ 'ਚ ਪੰਜ ਗੁਰੂ ਘਰ ਨੇਗੇ, ਅਸੀਂ ਉਹਨਾਂ ਦੇ ਨਹੀਂ ਸਕਦੇ, ਬਾਹਰੋਂ ਦੇਈ ਜਾਂਦੇ ਹੈਗੇ। ਵੀ ਇਹਦੇ ਬਾਰੇ ਵੀ ਕੋਈ ਪਤਾ ਚਾਹੀਦਾ ਵੀ ਕੋਈ ਬਾਹਰੋਂ ਮੰਗਣਾ ਤਾਂ ਪੰਚਾਇਤ ਦੀ ਮਨਜ਼ੂਰੀ ਲਾਜ਼ਮੀ ਚਾਹੀਦੀ।
ਹਾਂ।
ਠੀਕ ਹੈ ਜੀ।
ਪਿੰਡ ਦੇ ਬੰਦੇ ਨੂੰ ਪਤਾ ਲੱਗਦਾ, ਉਹ ਪੁੱਛੇ ਵੀ ਸਰਪੰਚ ਲਵੇ ਜਾ ਕੇ, ਕੋਈ ਨਹੀਂ ਮੰਗਦਾ ਹੋਵੇ।
ਜੇ ਕੋਈ ਇਸ ਤਰ੍ਹਾਂ ਦਾ ਬੰਦਾ ਆਉਂਦਾ ਬਾਹਰੋਂ ਉਗਰਾਹੀ ਕਰਨ, ਉਹਦਾ ਮੈਨੂੰ ਫੋਨ ਤੇ ਗੱਲ ਕਰਾਓ। ਠੀਕ ਆ? ਹਾਂ, ਉਹਨਾਂ ਦਾ ਆਪਾਂ ਬਾਈਕਾਟ ਕਰਾਂਗੇ ਪਿੰਡ ਦੇ ਵਿੱਚ ਆਪਾਂ।
ਆਪਣਾ ਮਤਾ ਪਾ ਦਿਓ।
ਜਾਂ ਇਹਨੂੰ ਪਾਊਡਰ ਦੇ ਵਿੱਚ ਇੱਕ ਲਾਈਨ ਥੱਲੇ ਲਿਖਾ ਥੱਲੇ ਲਿਖਾ।
ਹਾਂ, ਲਿਖਿਆ ਹੋਇਆ।
ਆਪਣੇ ਤਾਂ ਪਿੰਡ ਚ
ਸਾਰਿਆਂ ਨੂੰ ਲਿਖਾ।
ਹਾਂ।